ਇੱਕ ਮਿੰਟ ਡੰਡਾ ਨਹੀਂ ਮੇਰਾ ਕੱਟ ਕੇ ਨਹੀਂ ਜੇ ਨਹੀਂ ਜਾਂਦੇ ਫਿਰ ਮੈਂ ਦੂਜੀ ਤਰ੍ਹਾਂ ਤੋਰਨੇ ਮੈਨੂੰ ਸਭ ਕੁਝ ਆਉਂਦਾ ਚਲੋ ਹੋਰ ਤਾਂ ਜੀ ਕੋਈ ਤਾਂ ਨਾ ਕਰਨ ਮਾਰ ਗਿਆ ਜੀ ਸਾਡਾ ਪੈਰਾਮੀਟਰ ਸੀਗਾ ਇਹਨਾਂ ਕੋਲ ਸ਼ਰਾਬ ਚੈੱਕ ਕਰਨਾ ਪੈਰਾਮੀਟਰ ਸੀਗਾ ਇਹ ਕੋਣ ਹੋਏ ਕਿਸੇ ਨੂੰ ਸ਼ਰਾਬ ਦਾ ਜ਼ਿੰਮੇਵਾਰ ਇਹ ਨਹੀਂ ਪੀਂਦੇ ਇਹ ਦੋਨੇ ਨਹੀਂ ਪੀਂਦੇ ਇਹਨਾਂ ਦਾ ਡੋਪ ਟੈਸਟ ਕਰਾਓ ਇਹ ਡੋਪ ਟੈਡ ਤੋਂ ਬੰਦਾ ਗ੍ਰਾਡ ਤੋਂ ਭੱਜ ਗਿਆ ਸੀ ਆ ਆ ਭਗਵੰਤ ਜੀ ਡਾਕਟਰ ਕਰਾਓ ਹੁਣੇ ਕਰਾਓ ਹੁਣੇ ਕਰਾਓ ਇਹ ਡੋਪ ਟੈਡ ਕਰਾਓ ਹੁਣੇ ਕਰਾਓ ਤੁਸੀਂ ਮੇਰੇ ਕੋਲ ਆਏ ਸਾਫ ਹੋ ਗਿਆ ਤੁਸੀਂ ਮੇਰੇ ਕੋਲ ਆਏ ਕੱਲਾ ਸੱਚ ਉਹਦਾ ਦਫਤਰ ਚਾਹ ਪੀਂਟ ਨਹੀਂ ਹੁੰਦਾ ਸ਼੍ਰੀਮਾਨ ਜੀ ਸਰ ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਣ ਦੀ ਕੋਸ਼ਿਸ਼ ਕੀਤੀ ਪਰਚਾ ਤਾਂ ਅਸੀਂ ਬਿਆਨ ਦੇਵਾਂਗੇ ਪਰਚਾ ਦਰਜ ਕੀਤਾ ਜਾਵੇ ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ ਆਜ਼ਾਦ ਦੇਸ਼ ਦੇ ਸਰ ਬਸੀ ਹੈ ਹਿੰਦੂ ਮੁਸਲਮ ਸਿੱਖ ਸਾਈ ਗੁਰੂ ਮਰਨੇਗੇ ਸਾਰੇ ਭਾਈ ਭਾਈ ਹੈ ਕੋਈ ਇੱਕ ਬੰਦਾ ਗਲਤ ਹੋ ਸਕਦਾ ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢੋ ਕੱਲ ਨੂੰ ਸਾਡੇ 84ਵੇਂ ਸਾਡੇ 3 ਆ ਭੈਣਾ ਦੇ ਗਲਾਂ ਵਿੱਚ ਟਾਇਰ ਪਾਵਾ ਕੇ ਫੂਕੇ ਤੇ ਸਾਡੀ ਘਟ ਗਣਤੀ ਦੇ ਸੀ ਜਿਹੜੇ ਕਿਸੇ ਲੋਕ ਦੇ ਘਟ ਗੜਦੀ ਹੈ ਕਾਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਚਾਹਦੇ ਇਹ ਲੋਕੇ ਇਹ ਇੱਥੇ ਪੜ ਕੇ ਮਾਰ ਰਹੇ ਇਹ ਪੀਹਰ ਜਾ ਕੇ ਪੜ ਕੇ ਮਾਰਨੇ ਸਾਡੂ ਸਾਡੇ ਨਾਲ ਉਹੀ ਧੱਕਾ ਕਰਵਾਉਣੀ ਨਹੀਂ ਇੱਥੇ ਕਰਦਾ ਤੁਹਾਡੇ ਨਾਲ ਥੋੜੀ ਜੇ ਮੈਂ ਹੋਣੇ ਚੱਲ ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛਾਚੱਕ ਲੈਣੀ ਪਰਚਾ ਕਰੋ ਜੀ ਮੇਰੇ ਮੇਰੇ ਬਿਆਨ ਬਰੇਨ ਕਰੋ ਚਲੋ ਪ੍ਰਧਾਨ ਜੀ ਕੋਈ ਨਹੀਂ ਤੇ ਦੰਗਾ ਫੜਾ ਰਹੇ ਸ਼ਹਿਰ ਤੋਂ ਮੈਂ ਆ ਗਿਆ ਹੁਣ ਕੋਈ ਦੰਗਾ ਨਹੀਂ ਹੋਣਾ ਕੁਝ ਨਹੀਂ ਹੋਣਾ ਅੱਗੇ ਮੈਂ ਚੰਸ ਕਰ ਦਿੰਦਾ ਕੋਈ ਕੋਈ ਸਿਆਣੇ ਪੱਤਰਕਾਰ ਆਪਾਂ ਇਹਨਾਂ ਦੇਖੋ ਇਹਨਾਂ ਰਸ ਉੱਥੇ ਕੋਈ ਪੂਰ ਸੋ ਨਿੱਕੀ ਹੋਵੇ ਰਿਸਪੋਨਸਿਬਲ ਹਾਂਜੀ ਹਾਂਜੀ ਪੂਰ ਅੱਛਾ ਉੱਥੇ ਗਏ ਜਿਹਨੇ ਬਧਾਰਕਰ ਨੂੰ ਪੋਜੀਟਿਵ ਨੂੰ ਪੁੱਛਿਆ ਇਹ ਚਾਹਤਾ ਸਰ ਨਾਲ ਉਹਨੇ ਦੀ ਹਾਜ਼ਰੀ ਇਹਨਾਂ ਕੋਲ ਜਿਹੜਾ ਜਿਹੜਾ ਮੈਂ ਉਹ ਵੀ ਇੱਥੇ ਬੱਠੇ ਅਦਰਵਾ ਸ਼ਰਾਬ ਪੀਤੇ ਸੀ ਫਿਰ ਉਹਨਾਂ ਨੂੰ ਕਿਹਾ ਵੀ ਤਹੀ ਚਾਹ ਪੋਰਟਾ ਦੀ ਕੋਈ ਨਾ ਨਾਮ ਇਹਨਾਂ ਦੇ ਮਾਰਾ ਗਿਆ ਜੀ ਸ਼ਰਾਬ ਦਾ ਪੈਰਾਮੀਟਰ ਸੀਗਾ ਇਹਨਾਂ ਕੋਲ ਸ਼ਰਾਬ ਚੈੱਕ ਕਰਨਾ ਪੈਰਾਮੀਟਰ ਸੀਗਾ ਇਹ ਕੋਣ ਹੋਏ ਕਿਸੇ ਨੂੰ ਸ਼ਰਾਬ ਦੇ ਜੰਮੇ ਪਰ ਇਹ ਨਹੀਂ ਪੀਂਦੇ ਇਹ ਦੋਨੇ ਨਹੀਂ ਪੀਂਦੇ ਇਹਨਾਂ ਦਾ ਡੋਪ ਟੈਸਟ ਕਰਾਓ ਇਹ ਡੋਪ ਟੈਸਟ ਤੋਂ ਬੰਦਾ ਘਰਾਂ ਤੋਂ ਭੱਜ ਗਿਆ ਸੀ ਆ ਆ ਭਗਵੰਤ ਜੀ ਡੋਪ ਟੈਸਟ ਕਰਵਾਓ ਹੁਣੇ ਕਰਾਓ ਹੁਣੇ ਕਰਾਓ ਇਹ ਡੋਪ ਟੈਸਟ ਕਰਵਾਓ ਹੁਣੇ ਹੁਣੇ ਕਰਾਓ ਹੁਣੇ ਜਲਦੀ ਕਰਾਓ ਗੱਲ ਰੱਖ ਵੇੜੋ ਦਮ ਰੱਖ ਸ਼ਰਾਬ ਕੀਤੀ ਕੋਈ ਤਾਂ ਕਰਦੀ ਜੇ ਬੰਦਾ ਕਰਕੇ ਯਾਰ ਡੱਕਣਾ ਆ ਬੋਲ ਫਾਲਤੂ ਗੱਲ ਨੀ ਕਰ ਲੋਕ ਰਹਿਣਾ ਸਾਰਿਆਂ ਨੇ ਬੰਦਾ ਤੂੰ ਐ ਬੜੇ ਰੋਣੇ ਖੜੇ ਮੈਨੂੰ ਸਾਰੇ ਜਾ ਰਹੇ ਹੁੰਦਾ ਕੋਣ ਹੈ ਚੱਲੋ ਵਾਜੀ ਸਭ ਜਿਹੜਾ ਜਾਓ ਜਿਹਨੇ ਜਾਣਾ ਯਾਰ ਟ੍ਰੇਨ ਆ ਗਈ ਅੰਦਰ ਜਾਓ ਜਿਹੜਾ ਚੱਲ ਜਾਓ ਵੀ ਜਿਹੜਾ ਟ੍ਰੇਨ ਟ੍ਰੇਨ ਵੀ ਨਿਕਲ ਜਾਵੇ ਤੁਸੀਂ ਜਾਣਾ ਨਹੀਂ ਜਿਹਨੇ ਜਾਣਾ ਟ੍ਰੇਨ ਜਾਓ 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 ਓ ਇੱਕ ਮਿੰਟ ਡੰਡਾ ਨਹੀਂ ਮੇਰਾ ਕੱਟ ਕੇ ਨਹੀਂ ਨਹੀਂ ਜੇ ਨਹੀਂ ਜਾਂਦੇ ਫਿਰ ਮੈਂ ਦੂਜੀ ਤਰ੍ਹਾਂ ਤੋਰਨੇ ਮੈਨੂੰ ਸਭ ਕੁਝ ਆਉਂਦਾ ਚਲੋ ਇੱਕ ਬੰਦਾ ਉਹ ਹੋ ਜਾਂਦਾ ਨਹੀਂ ਕਿਰਾਇਆ ਜਿਉਂ ਲੰਗੜੀ ਗੱਲੀ ਕੋਈ ਨਹੀਂ ਕਰਦਾ ਚੱਲ ਗਿਆ ਸੁਣੋ ਇੱਕ ਬੰਦਾ ਪੂਰੇ ਮਤਲਬ ਕਿ ਦੇਖੋ ਤੁਸੀਂ ਕਿਸੇ ਨੂੰ ਗਲਤ ਨਹੀਂ ਕਿਹਾ ਤੁਸੀਂ ਇਹ ਕਹਿ ਰਹੇ ਹੋ ਮੈਂ ਦੇਖਿਆ ਤੁਸੀਂ ਨਹੀਂ ਕਹਿ ਰਹੇ ਪੂਰੇ ਇੱਕ ਸਰਦਾਰ ਦੀ ਕਦਰ ਨਹੀਂ ਕੋਣ ਸੀਗਾ XYZ ਉਹ ਉਡੂੜ ਕੇ ਆਇਆ ਕਰਦਾ ਪਤਾ ਨਹੀਂ ਕੀ ਕਰ ਲਿਆ ਸੀ ਨਾ ਭੀੜ ਦਾ ਕੋਈ ਮੂੰਹ ਨਹੀਂ ਹੁੰਦਾ ਤੁਸੀਂ ਜਾਣਦੇ ਨਹੀਂ ਨਾ ਕੌਣਾ ਮੈਂ ਵੀ ਨਹੀਂ ਇਹ ਵੀ ਨਹੀਂ ਜਾਣਦੇ ਗੱਲ ਕਿੱ데 ਪੈਣਾ ਸੀ ਇੱਥੇ ਕੋਈ ਹੋ ਜਾਂਦਾ ਗੱਲ ਕਿੱ데 ਪੈਣਾ ਸੀ ਗੱਲ ਪੈਣਾ ਸੀ ਨਾ ਪਹਿਲਾਂ ਪਹਿਲਾਂ ਨਹੀਂ ਪੁੱਛਿਆ ਮਾਰ ਲੈਂਦਾ ਜਦੋਂ ਅਸੀਂ ਆ ਤਾਂ ਪ੍ਰਧਾਨਾ ਕਿ ਗੜਾ ਘਟਾ ਲੱਤ ਨਾ ਤਾਂ ਤਾਏ ਤੇ ਬਰਗਰ ਹੋਇਆ ਵੀ ਉਹਦਾ ਬਾਪ ਉਹ ਮੜਾ ਫਰਕ ਆ ਗਾ ਜਿਹੜੀ ਸਾਥੇ ਰਸੀਓ ਘਰਾ ਦੂਗਾ ਕੋਈ ਨਹੀਂ ਮੈਂ ਤਾਂ ਤੁਹਾਨੂੰ ਅੱਗੇ ਇਹ ਕਹਿੰਦਾ ਮੇਰੇ ਕੋਲ ਅੱਗੇ ਕਦੇ ਆਇਆ ਨਹੀਂ ਇਸ ਗੱਲ ਵਿੱਚ ਅਸੀਂ ਵੈਰੀਫਿਕੇਸ਼ਨ ਵੀ ਕਰਾਈ ਹੈ ਸਭ ਕੁਝ ਕਰਾਇਆ ਪਰ ਹੁਣ ਰਾਤ ਨੂੰ ਇਹ ਦੇਖੋ ਇਹ ਤਾਂ ਰੇਲਵੇ ਸਟੇਸ਼ਨ ਹੈ ਇਹ ਤਾਂ ਲੋਕਾਂ ਦਾ ਆਸਰਾ ਇੱਕ ਤਰ੍ਹਾਂ ਦਾ ਹੈ ਠੀਕ ਹੈ ਨਾ ਇੱਥੋਂ ਪੱਕੇ ਨੂੰ ਪੜਨਾ ਜੀ ਇੱਥੇ ਲੈ ਕੇ ਆਈ ਜੀ ਆਪਾਂ ਨੂੰ ਉਹਨਾਂ ਨੂੰ ਲੈ ਕੇ ਆਈ ਉੱਥੋਂ ਇੱਥੇ ਵੀ ਜਾਓ ਜੀ ਤੁਹਾਨੂੰ ਟਿਕਟ ਵੀ ਆਈ ਲੈ ਲੈਂਦੇ ਆ 350 ਸਾਲਾਂ ਨੂੰਣਾ ਡੇਢ ਡੇਢ 2200 ਬੰਦਾ ਜੂਪੀਜ਼ ਆਉਂਦੇ ਦਰਸ਼ਨ ਇਹਨਾਂ ਦਿਨਾਂ ਚ ਆਉਂਦੇ ਆ ਪਾਜੀ ਸੁਣੋ ਆਹ ਰਾਤ ਦਾ ਅੱਟ ਉਹ ਅਸਰ ਮਾੜਾ ਪੈਂਦਾ ਕਰ 350 ਸਾਲਾਂ ਹੈਗਾ ਤੁਸੀਂ ਖਬਰ ਲਾਣੀ ਹੈ মিডিਆ ਜੀ ਦੀ ਸਟਾਫ ਹੈਗੀ ਸਰਕਾਰ ਦਾ ਕੀ ਪ੍ਰਸ਼ਾਸਨ ਦਾ ਗਿਆ ਅਸੀਂ اسی ਚੀਜ਼ ਚ ਬਿਜ਼ੀ ਹੁੰਦੇ ਆ ਅਸੀਂ ਕੀ ਕਵਰੇਜ ਕਰ ਰਹੇ ਆ ਇਹ ਬਾਹਰ ਹੋਇਆ ਅਸੀਂ ਲੋਕਾਂ ਨੂੰ ਬੁਲਾਉਣਾ ਹੈ ਕਿ ਲੋਕਾਂ ਨੂੰ ਭਜਾਣਾ ਹੈ ਕੱਲੋਂ ਖਬਰਾਂ ਦੀ ਉਲਟ ਪੈ ਜਾਂਦਾ ਸਾਰੇ ਸਾਹਿਬ ਅਸੀਂ ਖਬਰ ਨਹੀਂ ਲਾਣੀ ਪਤਾ ਕੀ ਜਾਂਦਾ ਕੋਈ ਪੁਲਾਣੀ ਨਹੀਂ ਦੀ ਵਲੀ ਸਰਕਾਰ ਵੀ ਅਸੀਂ ਵੀ ਕਿੰਨਾ ਪ੍ਰਚਾਰ ਕਰ ਰਹੇ ਹਾਂ ਸਾਡਾ ਸਟੇਟ ਨੀਤਾ ਗੁੰਜਾ ਕਿ ਅਸੀਂ ਲੋਕਾਂ ਨੂੰ ਬੁਲਾਉਣਾ ਆਪਣੇ ਕੋਲ ਅਸੀਂ ਆਪਣਾ ਕਲਚਰ ਦਿਖਾਣਾ ਲੋਕਾਂ ਨੂੰ ਕਿ ਅਸੀਂ ਲੋਕ ਭਜਾਣੇ ਹੈ ਮੇਰੇ ਤੋਂ ਇੱਕ ਬੇਨਤੀ ਹੈ ਬਸ ਅਸੀਂ ਭਜਾਣੇ ਤਾਂ ਨਹੀਂ ਕੋਈ ਅਸੀਂ ਦਿੱਤ ਜਾਣ ਦੀ ਕੀ ਗੱਲ ਕਰ ਰਹੇ ਆ ਫਿਰ ਆਪਾਂ ਨੂੰ ਲੋਡ ਵੀ ਮੈਨੂੰ ਦੱਸੋ ਕਿ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਵੀ ਇੱਧਰ ਸ਼ਰਾਬਾਂ ਪੀਤੀਆਂ ਹੋਈਆਂ ਜੀ ਚਲੋ ਭਾਈ ਆਪਾਂ ਇੱਥੇ ਮਾਤਰੀ ਸਾਹਿਬ ਨਾਲ ਬਹਿ ਕੇ ਸਿਹਰੇ ਗੱਲ ਕਰਦੇ ਡਿਸਕਸ਼ਨ ਸਾਰੀ ਕਰਦੇ ਵੀ ਆਪਾਂ ਇੱਥੇ ਗੱਲ ਤੇ ਇਹੀ ਗੱਲ ਤਾਂ ਭਾਈ ਇਹੀ ਹੈ ਇਹ ਆਇਆ ਸ਼ਰਾਬੀ ਗੱਲ ਲੱਫੇ ਮੇਰੇ ਤੁਹਾਡੇ ਨਾਲ ਗੱਲ ਕਰ ਰਹੇ ਆ ਕੀ ਗੱਲ ਨੇ ਇਹ ਗੱਲ ਕੀ ਹੋਈ ਭਾਈ ਜੀ ਅਸੀਂ ਲਗਾਤਾਰ ਮੈਂ ਪਿਛਲੇ 23 ਦਿਨ ਤੋਂ ਮੇਰੀ ਨਜ਼ਰ ਸੀ ਕਿ ਤਖਤ ਸ੍ਰੀ ਗੁਰੂ ਸਾਹਿਬ ਦੇ ਦੁਆਲੇ ਦੁਆਲੇ ਭਈਏ ਸ਼ਰਾਬੀ ਕੇ ਥੋਂ ਦੇ ਮੈਨੂੰ ਵੀਡੀਓ ਭੇਜੀ ਹੈਗਾ ਨੇ ਬਾਦ ਮੈਂ ਇਹ ਐਸਐਸਓ ਦੇ ਧਿਆਨ ਚ ਵੀ ਲਿਆਦਾ ਜੀ ਜਸਮੇਰ ਸਿੰਘ ਦੇ ਆਪਾਂ ਕਿਹਾ ਵੀ ਛਾਣ ਨੂੰ ਜਾਂਦੇ ਆ ਆਪਾਂ ਛਾਣ ਨੂੰ ਕਹਿੰਦੇ ਚੈੱਕ ਕਰ ਲੈਂਦੇ ਚੈੱਕ ਕੀਤੇ ਜੀ ਉਹ ਸਾਰੇ ਬਿਨਾ ਪ੍ਰੂਫਾਂ ਤੋਂ ਨਿਕਲੇ ਕਹਿੰਦੇ दारू ਪੀਤੀ ਹੋ ਸੀਗੀ ਬਿਨਾ ਪ੍ਰੂਫਾਂ ਤੋਂ ਸੀ ਆਪਾਂ ਉਹਨਾਂ ਨੂੰ ਲੈ ਕੇ ਆ ਗਏ ਲਾਈਵ ਕਰਕੇ ਲੈ ਕੇ ਆਏ ਉਹਨਾਂ ਦੇ ਕੇ ਤੇ ਇਹ ਐਸਐਸਓ ਦੇ ਬਿਲਕੁਲ ਤੇ ਇੱਥੇ ਪ੍ਰਧਾਨ ਆਇਆ ਕਹਿੰਦਾ ਇੱਥੇ ਹਿੰਦੂ ਸਿੱਖ ਆਪਾਂ ਇੱਕ ਆਪਾਂ ਪ੍ਰਧਾਨ ਕੋਣ ਹਰਜੀਤ ਸਿੰਘ ਜੀਤਾ ਉਹ ਪ੍ਰਧਾਨ ਹੈ ਲਾਈਵ 'ਚ ਵੀ ਹੈਗਾ ਸਾਰਾ ਇਹ ਨਗਰ ਕੌਂਸਲਰ ਪ੍ਰਧਾਨ ਇਹ ਹੈਗਾ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਹੋ ਬਣਾ ਰਹੇ ਅਸੀਂ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ ਬਣਾਇਆ ਅੱਜ ਦਾ ਸਿਰਫ ਬినాਧਾਰ ਕਰਦੇ ਥੋੜੇ ਕੋਲ ਨਹੀਂ ਆ ਭਾਈ ਜਾਓ ਜੇ ਹੈਗੇ ਆ ਭਾ ਇੱਥੇ ਰਹੋ ਆਪਾਂ ਇਹ ਗੱਲ ਕੀ ਹੈ ਇਹਨਾਂ ਅਗੇ ਇੱਥੇ ਭਾਈ ਡਰਾਮਾ ਰਚਤਾ ਹੋ ਉਸ ਤੋਂ ਬਾਅਦ ਆਪਾਂ ਮੈਂ ਮਾਤਰੀ ਸਾਹਿਬ ਨੂੰ ਫੋਨ ਕੀਤਾ ਉੱਥੇ ਗੱਲ ਕਰਕੇ ਆ ਜਿਨੇ ਪੁਲਿਸ ਦੀ ਹਾਜ਼ਰੀ ਸਾਰਿਆਂ ਨਾਲ ਗੱਲ ਕੀਤੀ ਕਿਹੜਾ ਰੋਗ ਦਾ ਮੈਂ ਦੇਖ ਲੂੰਗਾ ਜੋ ਗੱਲ ਕੱਢ ਤੇ ਮੈਂ ਹੁਣ ਬੇਇੱਜ਼ਤੀ ਇਹ ਕਰਦਾ ਸੋਚੇ ਲੋਕਾਂ ਨੂੰ ਅਨੰਦਪੁਰ ਸਾਹਿਬ ਦੇ ਕਿ ਦੱਸੋ ਜੇ ਤਾਂ ਅਸੀਂ ਗਲਤ ਕੀਤਾ ਤਾਂ ਸਾਡੇ ਅੰਗੇਸ਼ਟ ਜੇ ਇਹ ਬੰਦੇ ਗਲਤੀ ਕਰदाईਏਗੇ ਇਸ ਤੋਂ ਆਪਾਂ ਹੁਣ ਨਾਨਦਪੁਰ ਸਾਹ ਦੇ ਵਿੱਚ ਇੱਕ ਇੱਕ ਪਾਸਾ ਹੋਣਾ ਪੈਣਾ ਕਿਉਂਕਿ ਜੇਆਂ ਕੋਈ ਪਛਾਣ ਪੱਤਰ ਨਹੀਂ ਆਪਾਂ ਕਿੱਦਾਂ ਫੜ ਲਾਂਗੇ ਉਹਨੂੰ ਕੱਲ ਨੂੰ ਕੋਈ ਜਿੱਦਾਂ ਹੁਣ ਉਹਨੇ ਕੀਤਾ ਕਰਾਈ ਉਹਨੂੰ ਆਪਾਂ ਬਾਰ-ਬਾਰ ਕਹਿੰਦੇ ਤੁਸੀਂ ਪਛਾਣ ਪੱਤਰ ਚੈੱਕ ਕਰ ਰਹੇ ਸੀ ਆਪਾਂ ਇਹਦੇ ਪਛਾਣ ਪੱਤਰ ਪੁਲਿਸ ਦੀ ਹਾਜ਼ਰੀ ਚੈੱਕ ਕਰ ਰਹੇ ਸੀ ਪੁਲਿਸ ਨਾਲ ਲੈ ਕੇ ਸਾਡੇ ਕੋਲ ਚਲੋ ਕੋਈ ਥਰਡ ਹੀ ਨਹੀਂ ਆਪਾਂ ਸਿਰਫ ਇਹ ਹੈ ਕਿ ਪਛਾਣ ਪੱਤਰ ਉਹਨਾਂ ਕੋਲ ਸੀਗੇ ਤਾਂ ਅਸੀਂ ਛੱਡ ਤੇ ਜਿਹੜੇ ਨਹੀਂ ਸੀਗੇ ਉਹਨੂੰ ਕਿਹਨਾਂ ਕੋਲੇ ਹੈਗੇ ਸੀ ਆਪਾਂ ਕਿਹੜਾ ਕੁਝ ਨਹੀਂ ਕੀਤਾ ਹੂੰ ਜਿਨ੍ਹਾਂ ਕੋਲੇ ਨਹੀਂ ਸੀ ਆਪਾਂ ਉਹਨੂੰ ਕਿਹਾ ਬਈ ਇਹ ਤਾਂ ਆਪਣਾ ਪ ਜਿਹੜਾ ਕਿ ਜਿਨਾਂ ਕੋਲ ਕੋਈ ਪੇਪਰ ਹੀ ਨਹੀਂ ਸੀਗਾ ਉਹ ਕਿੱਦਾਂ ਇੱਥੇ ਆ ਜੇ ਕੱਲ ਕੋਈ ਕ੍ਰਾਈਮ ਕੁਝ ਹੋ ਜਾਵੇ ਉਹ ਜਿੰਮੇਵਾਰ ਹੁੰਦਾ ਕਿੰਨੇ ਕਿਸੇ ਕਿਸ ਤਰ੍ਹਾਂ ਦੇ ਜਿਹੜੇ ਬਿਨਾਂ ਪਛਾਣ ਪੱਤਰ ਤੋਂ ਆਪਾਂ ਜਿਹੜੇ ਅੱਜ ਗਿਣੇ ਅੱਜ 51 ਗਿਣੇ ਜੀ 55 ਸੀ ਚਾਰਾਂ ਕੋਲੇ ਹੈਗੇ ਸੀ ਉਹ ਭੇਜ ਤੇ 51 ਜਿਹੜੇ ਬਿਨਾਂ ਪੇਪਰਾਂ ਤੋਂ ਤੁਸੀਂ ਕਹੜਾ ਚਾਹਦੇ ਕੁਝ ਹਾਂਜੀ ਬਿਲਕੁਲ ਜੀ ਮੈਂ ਕਹਿਣਾ ਚਾਹੁੰਦਾ ਮੈਂ ਵੀ ਇੱਕ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਤੇ ਅਸੀਂ ਸਾਰੇ ਆਪਣੇ ਚੌਂਕੀ ਸਾਹਿਬ ਨਜ਼ਰ ਸਾਹਿਬ ਨਾਲ ਲੈ ਕੇ ਜਸਮੀਰ ਸਿੰਘ ਨਾਲ ਲੈ ਕੇ ਅਸੀਂ ਗਏ ਆ ਸਾਰੇ ਪਛਾਣ ਪੱਤਰ ਚੈੱਕ ਕੀਤੇ ਤਕਸ਼ਰੀ ਕੇ ਕਰਦਾ ਤੇ ਬਿਲਕੁਲ ਨਹੀਂ ਪਰ ਅਧਿਆਨਾਵਦਨ ਸ਼ਰਾਬੀਤੀ ਹੋਈ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦੇਖੋ ਜੇ ਤੁਹਾਡੇ ਕੋਲ ਹੈਗੇ ਆ ਆਪਣੇ ਇੰਚਾਰਜਾਂ ਨਾਲ ਵੀ ਚੈੱਕ ਕੀਤਾ ਜਿਨ੍ਹਾਂ ਕੋਲ ਹੈਗੇ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਨਾ ਕਿਸੇ ਨੂੰ ਗਾਲ ਕੱਢੀ ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੂੰ ਸਾਰੇ ਹੱਥ ਲਿਆਏ ਪੁਲਿਸ ਨੂੰ ਦੱਸ ਕੇ ਲੈ ਕੇ ਆਏ ਵੀ ਅਸੀਂ ਉਹਨਾਂ ਨੂੰ ਟ੍ਰੇਨ ਚੜਾ ਦਈਏ ਜੀ ਉਹ ਕਹਿੰਦੇ ਚੜਾ ਦਿਓ ਅਸੀਂ ਇੱਥੇ ਆਏ ਆ ਇਹ ਆਪਣਾ ਹਰਜੀਤ ਸਿੰਘ ਜੀਤਾ ਪ੍ਰਧਾਨ ਨਾਲ ਪੁਲਸਰੇ ਆਇਆ ਤੇ ਇਹ ਆ ਕੇ ਸਾਨੂੰ ਚੂਚੀ ਗਾਲ ਕੱਢਣ ਲੱਗ ਪਿਆ ਤਾਂ ਇਹਨੇ ਕੀ ਕੀਤਾ ਨੇ ਜਿੰਨੇ ਬੰਦੇ ਅਸੀਂ ਇੱਥੇ ਲੈ ਕੇ ਸਾਰਿਆਂ ਨੂੰ ਭਜਾ ਦਿੱਤਾ ਕਹਿੰਦਾ ਜਲਦੀ ਵਾਪਸ ਜਾਓ ਵਾਪਸ ਜਾਓ ਸ਼ਹਿਰ ਤੇ ਮੇਰੀ ਜ਼ਿੰ ਉਹ ਗੱਲ ਇਹ ਹੈ ਵੀ ਜੇ ਕੱਲ ਨੂੰ ਕੋਈ ਕ੍ਰਾਈਮ ਕਰ ਜਾਉ ਉਹਨਾਂ ਦਾ ਕੋਈ ਉਹਨਾਂ ਕੋ ਅਧਾਰ ਕਾਰਡ ਨਹੀਂ ਹੈ ਕੋਈ ਪਛਾਣ ਪੱਤਰ ਨਹੀਂ ਹੈ ਨਾ ਇਹਨੂੰ ਉਹਨਾਂ ਦੀ ਪਛਾਣ ਹੈ ਜੇ ਕੱਲ ਨੂੰ ਇੱਥੇ ਟੁੱਟੂ ਜਿੰਮਬਰ ਕੋਣੇ ਪ੍ਰਧਾਨ ਜੀ ਕੀ ਗੱਲਬਾਤ ਪੂਰੀ ਮਾਮਲਾ ਕੀ ਹੋਇਆ ਜੀ ਸასი ਗੱਲ ਜੀ ਮੈਨੂੰ ਜਿਵੇਂ ਹੀ ਪਤਾ ਲੱਗਿਆ ਕਿ ਇੱਕ ਦੋ ਇੱਕ ਪੱਤਰਕਾਰ ਹੈ ਜਿਨ੍ਹਾਂ ਦਾ ਕਰਤਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਆ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜੋ ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦੋ ਜਿਵੇਂ ਮੈਨੂੰ ਪਤਾ ਲੱਗਿਆ ਮੈਂ ਵੀਡੀਓ ਦੇਖੀ ਮੈਂ ਉਦੋਂ ਤੁਰੰਤ ਸਟੇਸ਼ਨ ਤੇ ਪਹੁੰਚ ਗਿਆ ਮੈਂ ਇਸ ਥਾਂ ਤੇ ਆ ਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ਼੍ਰੀ ਗੁਰੂ ਤੇਗਵਾਧਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ ਅੱਜ ਉਸੇ ਸ਼੍ਰੀ ਗੁਰੂ ਤੇਗ ਉਹਨਾਂ ਸ਼੍ਰੀ ਤੇਗਵਾਧਰ ਜੀ ਦਾ ਛੀਦੀ ਦਿਨ ਵੀ ਚੱਲ ਰਿਹਾ ਹੈ 350 ਸਾਲਾਂ ਚੱਲ ਰਿਹਾ ਹੈ ਪਰ ਇਹਨਾਂ ਵੱਲੋਂ ਜਿਹੜੀ ਇਹ ਕੋਈ ਜਿਹੀ ਹਰਕਤ ਕੀਤੀ ਗਈ ਉਸ ਕਾਰਨ ਮੈਂ ਇਹਨਾਂ ਕੋਲ ਪਹੁੰਚਿਆ ਤੇ ਜਦੋਂ ਮੈਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ ਉਹਨਾਂ ਮੈਨੂੰ ਸਾਰੇ ਮਜ਼ਦੂਰਾਂ ਦੱਸਿਆ ਕਿ ਸਾਨੂੰ ਸਿਰਫ ਐਜ਼ ਅ ਹਿੰਦੂ ਧੱਕੇ ਨਾਲ ਇਹਨਾਂ ਨੂੰ ਬਾਹਰ ਕੱਢੇ ਜਾ ਰਿਹਾ ਹੈ ਕਿ ਕਈਆਂ ਦੇ ਕੋਲ ਸ਼ਨਾਖਤੀ ਕਾਰਡ ਆਧਾਰ ਕਾਰਡ ਵੋਟਰ ਕਾਰਡ ਵੀ ਸੀ ਪਰ ਉਹਨਾਂ ਨਾਲ ਹੀ ੱੱਕੇ ਨਾਲ ਬਸ ਰੁਕੀ ਕਰਕੇ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ ਮਾ ਉਹਨਾਂ ਨੂੰ ਕਿਹਾ ਵਾ ਜਿਨ੍ਹਾਂ ਕੋਲ ਕਾਰਡ ਆਧਾਰ ਕਾਰਡ ਹੈ ਸਭ ਕੁਛ ਆਓ ਆਪਣਾ ਆਪਣਾ ਸ਼ਹਿਰ ਦੇ ਅੰਦਰ ਚਲੋ ਜਿਨ੍ਹਾਂ ਕੋਲ ਨਹੀਂ ਵੀ ਹੈ ਉਹ ਬਣਾਓ ਆਪਣਾ ਆਇਡੈਂਟੀਟੀ ਪ੍ਰੂਫ ਦਿਓ ਦੇਖੋ ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ ਹੋ ਸਕਦਾ ਹੈ ਕਿ ਕੀਤੀ ਵੀ ਹੈ ਉਹ ਗਲਤੀ ਸਿੱਖ ਵੀ ਕਰ ਸਕਦਾ ਹਿੰਦੂ ਵੀ ਕਰ ਸਕਦਾ ਮੁਸਲਮਾਨ ਵੀ ਕਰ ਸਕਦਾ ਅਸਾਈ ਵੀ ਕਰ ਸਕਦਾ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਗਲਤੀ ਵੀ ਬਹੁਤ ਹਨਉਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ ਅਸੀਂ ਸਾਰੇ ਹੀ ਉਸ ਗੱਲ ਦੀ ਨਿੰਦਾ ਕਰਦੇ ਹਾਂ ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ ਕੱਢ ਕੇ ਜਿਹੜੇ ਸਟੇਸ਼ਨ ਤੇ ਛੱਡ ਰਹੇ ਹੋ ਇੱਕ ਦੋ ਬੰਦੇ ਉਹ ਜੋ ਸ਼ਰਾਬ ਪੀ ਗਏ ਉਹ ਨਸ਼ਾ ਕਰਕੇ ਜਿਹੜੇ ਡੋਬ ਡਟ ਕਰਨ ਤੋਂ ਬਚ ਗਏ ਦੇ ਬੰਦੇ ਉਹ ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਰੇ ਲਾ ਕੇ ਬਾਹਰ ਕੱਢ ਰਹੇ ਆ ਦੱਫਕੇ ਮਾਰ ਰਹੇ ਆ ਲੋਕਾਂ ਨੂੰ ਮੈਂ ਬਤੌਰ ਪ੍ਰੈਜ਼ੀਡੈਂਟ ਮਿਊਸਪਲ ਕਮੇਟੀ ਅਨੰਦਵਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਿਵਾਇਆ ਕਿ ਦੇਖੋ ਜੀ ਅਸੀਂ ਸਾਰੇ ਹਿੰਦੁਸਤਾਨੀ ਆ ਆਜ਼ਾਦ ਮੁਲਕ ਦੇ ਵਾਸੀ ਆ ਸਾਨੂੰ ਸ਼ਹੀਦ ਭਗਤ ਸਿੰਘ ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ ਸਾਰਾ ਹਿੰਦੁਸਤਾਨ ਹਿੰਦੂ ਮੁਸਲਮਾਨ ਸਿੱਖ ਅਸਾਈ ਸਾਰਾ ਨਹੀਂ ਫ੍ਰੀ ਆ ਤੁਸੀਂ ਕਿਤੇ ਵੀ ਜਾ ਸਕਦੇ ਆ ਕਿਤੇ ਵੀ ਖਾ ਪੀ ਸਕਦੇ ਆ ਕੋਈ ਵੀ ਧਰਮ ਅਪਣਾ ਸਕਦੇ ਆ ਘੁੰਮ ਸਕਦੇ ਆ ਤੁਹਾਡੇ ਕੋਲ ਸਾਰੇ ਅਧਿਕਾਰ ਆ ਤੁਹਾਡੇ ਮੌਲਿਕ ਅਧਿਕਾਰ ਸਭ ਨੂੰ ਪਤਾ ਮੌਲਿਕ ਅਧਿਕਾਰ ਸਾਰਿਆਂ ਨੂੰ ਮੌਲਿਕ ਅਧਿਕਾਰ ਵਰਤਣ ਦੇ ਅਧਿਕਾਰ ਆ ਪਰ ਇਹਨਾਂ ਨੇ ਬੰਦੇ ਵੱਲੋਂ ਧੱਕਾ ਕੀਤਾ ਜਾ ਸਕਦੇ ਅਸੀਂ ਇਹਦੀ ਸਖਤ ਜਿੰਦਾ ਕੀਤੀ ਤੇ ਇਹਨਾਂ ਨੂੰ ਉੱਥੇ ਦੇ ਭਜਾਇਆ ਨਹੀਂ ਪਰ ਉਹ ਕਹ ਰਿਹਾ ਕਿ ਸਿਰਫ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਜਾਂ ਕੋਈ شناختੀ ਕਾਰਡ ਹੈ ਅਸੀਂ ਉਹਨਾਂ ਨੂੰ ਕਿਹਾ ਨਹੀਂ ਇਹਨਾਂ ਕੋਲ ਕੋਈ ਧਿਕਾਰ ਨਹੀਂ ਹੈ ਜੇ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ شناختੀ ਕਾਰਡ ਨਹੀਂ ਹੈ ਉਹ ਪੁਲਿਸ ਰਿਪੋਰਟ ਕਰ ਸਕਦੇ ਆ ਪੁਲਿਸ ਨੂੰ ਕਹਿੰਦਾ ਸੀ ਮੌਕੇ ਤੇ ਬੁਲਾਇਆ ਸੀ ਨਹੀਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਉਹ ਮੈਨੂੰ ਨਹੀਂ ਪਤਾ ਪੁਲਿਸ ਨੂੰ ਬੁਲਾਇਆ ਉਹ ਇਹ ਦੱਸ ਸਕਣਗੇ ਜਾਂ ਪੁਲਿਸ ਦੱਸੇਗੀ ਪਰ ਮੈਂ ਉਹਨਾਂ ਨੇ ਮੈਨੂੰ ਉਹਨਾਂ ਨੇ ਜਦੋਂ ਇੱਥੇ ਪਹੁੰਚਿਆ ਮੈਨੂੰ ਸਾਰਿਆਂ ਨੇ ਆਨੰਦਪੁਰ ਸਾਹਿਬ ਦੇ ਆਧਾਰ ਕਾਰਡ ਦਿਖਾਏ ਵੋਟਰ ਕਾਰਡ ਦਿਖਾਏ ਠੀਕ ਹੈ ਆਪਣੇ ਨੀਲੇ ਕਾਰਡ ਵੀ ਦਿਖਾਏ ਤੇ ਮੈਨੂੰ ਦੁੱਖ ਲੱਗਾ ਕਿ ਦੇਖ ਹਿੰਦੂ ਨੇ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਫਲਾਈ ਫਲਾਈ ਜਾ ਰਹੀ ਹੈ ਇੱਕ ਦੰਗਾ ਭੜਕਾਇਆ ਜਾ ਰਿਹਾ ਇੱਕ ਫਿਰ 1984 ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੱਲੂ ਸਾਡੇ 3 ਪੈਣਾ ਬੱਚੇ ਦਿੱਲੀ ਦੇ ਵਿੱਚ ਵਿਹਾਰ ਦੇ ਵਿੱਚ ਜੂਪੀ ਦੇ ਵਿੱਚ ਘੱਟ ਗਣਤੀ ਵਿੱਚ ਰਹਦੇ ਆ ਰਹ ਰਹੇ ਹਨ ਕੱਲ ਉਹਨਾਂ ਨਾਲ ਤੱਕਾ ਹੋ ਰਿਹਾ ਕੀ ਇਹ ਲੋਕ ਜ਼ਿੰਮੇਵਾਰ ਹੋਣਗੇ ਇਹ ਲੋਕ ਜ਼ਿੰਮੇਵਾਰੀ ਲੈਣਗੇ ਉਹਨਾਂ ਦੀ ਉਹ ਕਹਿੰਦੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੱਲੂ ਕੁਝ ਇੱਥੇ ਗਲਤੋਂ ਕਰਦੇ ਬੰਦੇ ਜਿਨ੍ਹਾਂ ਕੋਲ ਕੋਈ ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਲੈ ਰਹੀ ਹੈ ਅਸੀਂ ਜ਼ਿੰਮੇਵਾਰੀ ਲੈ ਰਹੇ ਹਾਂ ਹੂੰ ਅਸੀਂ ਜ਼ਿੰਮੇਵਾਰੀ ਲੈਂਦੇ ਅੱਜ ਤੱਕ ਵੀ ਜ਼ਿੰਮੇਵਾਰੀ ਸੀਗੀ ਅੱਜ ਤੱਕ ਗਲਤ ਨਹੀਂ ਹੋ ਗਿਆ ਤੁਸੀਂ ਅੱਜ ਤੋਂ ਪਹਿਲਾਂ ਨਹੀਂ ਕੱਢ ਦਿੱਤੇ ਆਨੰਦਪ੍ਰਸਾਦ ਜੀ ਦੇਖੋ ਕੋਈ ਵੀ ਮੈਂ ਤੁਹਾਨੂੰ ਪਹਿਲਾਂ ਹੀ ਬਿਆਨ ਦੇ ਚੁੱਕਾ ਕਿ ਕੋਈ ਵੀ ਧਰਮ ਜਾਤੀ ਦਾ ਲੋਕ ਕੋਈ ਵੀ ਗਲਤੀ ਕਰ ਸਕਦਾ ਉਹਦੇ ਲਈ ਕਾਨੂੰਨ ਹੈ ਜਿਲ੍ਹਾ ਬਣੀਆਂ ਹੋਈਆਂ ਹਨ ਅਦਾਲਤਾਂ ਬਣੀਆਂ ਹੋਈਆਂ ਹਨ ਉਹਦੇ ਵਿੱਚ ਸਾਰੇ ਬਸ ਇਨਸਾਫ਼ ਮਿਲਦਾ ਹੈ ਮੈਂ ਮੈਂ ਇਹ ਵੀ ਨਾਲ ਇਹ ਵੀ ਨਾਲ ਕਹਿੰਦਾ ਏ ਕਿ ਜੋ ਉਸ ਬੱਚੇ ਨਾਲ ਜਿਹੜਾ ਤੱਕਾ ਕੀਤਾ ਗਿਆ ਪ੍ਰਵਾਸੀਆਂ ਵੱਲੋਂ ਕਿਨਾਂ ਨੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਨੀ ਚਾਹੀਦੀ ਸਰ ਦਾ ਫੋਨ ਆਇਆ ਸੀਗਾ ਜੀ ਤੇ ਉਹਨਾਂ ਨੇ ਦੱਸਿਆ ਕਿ ਕੋਈ ਆਨਲਾਈਨ ਕੋਈ ਲਾਈਵ ਚੱਲ ਰਿਹਾ ਹੈ ਤੁਸੀਂ ਰੇਲਵੇ ਸਟੇਸ਼ਨ ਪਹੁੰਚੋ ਜੀ ਜਿਸ ਸਮੇਂ ਦੀ ਜਦੋਂ ਮੈਂ ਮੌਕੇ ਤੇ ਆਇਆ ਤਾਂ ਪਹਿਲਾਂ ਮੈਂ ਲਾਈਵ ਵੀ ਚੈੱਕ ਕੀਤਾ ਉਹ ਤੇ ਉਸ ਜੋ ਦੱਸਿਆ ਜਾ ਰਿਹਾ ਹੈ ਮੌਕੇ ਦੇ ਵੀ ਦੋ ਪੱਤਰਕਾਰ ਸੀਗੇ ਉਹਨਾਂ ਵੱਲੋਂ ਜਿਹੜਾ ਹੈਗਾ ਕੋਈ ਹੇਟੇਡ ਪਲਾਨ ਦੀ ਕੋਸ਼ਿਸ਼ ਕੀਤੀ ਗਈ ਜੀ ਉਸ ਸਮੇਂ ਦੀ ਜਦੋਂ ਮੈਂ ਮੌਕੇ ਤੇ ਪਹ ਜੋ ਜਿਹੜੀ ਸਿਚੁਏਸ਼ਨ ਸੀਗੀ ਥੋੜੀ ਤਣਾਅਪੂਰਵਕ ਸੀਗੀ ਉਸ ਤੋਂ ਬਾਅਦ ਜਿਹੜਾ ਦੋਨੋਂ ਪਾਰਟੀਆਂ ਨੂੰ ਸਮਝਾਇਆ ਗਿਆ ਸਾਈਡ ਕੀਤਾ ਗਿਆ ਤੇ ਜਿਹੜੇ ਵੀ ਭੇਡ ਸੀਗੀ ਹੁੱਲੜਬਾਜੀ ਵਾਲੀ ਉਹ ਸਾਰਿਆਂ ਨੂੰ ਭਜਾਤਾ ਗਿਆ ਇੱਥੇ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਕੋਈ ਕਨਫਰੋਂਟੇਸ਼ਨ ਸਿੱਧੇ ਤੌਰ ਤੇ ਤਾਂ ਨਹੀਂ ਕਿਸੇ ਵੀ ਹੋਈ ਮੈਂ ਆਪ ਦੀ ਮੱਦੀਮ ਰਹੀ ਇਹ ਹੀ ਬੇਨਤੀ ਕਰਦਾ ਕਿ ਪਲੀਜ਼ ਜਿਹੜਾ ਸ਼੍ਰੀ ਨੰਦਪੁਰ ਸਾਹਿਬ ਸ਼ਹਿਰ ਹੈਗਾ ਬਹੁਤ ਹੀ ਜਾਨਾ ਪੀਸਫੁਲ ਸ਼ਹਿਰ ਆ ਸ਼ਹਿਰ ਦੇ ਕੁਛ ਨੀਕ ਬਹੁਤ ਜ਼ਿਆਦਾ ਵਧੀਆ ਨੇ ਕੋਆਪਰੇਟਿਵ ਨੇ ਬਿਲਕੁਲ ਜ਼ਿਆਦਾ ਮਾਹੌਲ ਜਿਹੜਾ ਹੈਗਾ ਸ਼ਹਿਰ 'ਚ ਨਾ ਕ੍ਰੀਏਟ ਕੀ ਕਾਨੂੰਨ ਇਹ ਅਲਾਉ ਕਰਦਾ ਹੈ ਕਿਸੇ ਨੂੰ ਕਿ ਕੋਈ ਜਾ ਕੇ ਕਿਸਦਾ ਆਧਾਰ ਕਾਰਡ ਚੈੱਕ ਕਰ ਸਕੇ ਬਿਲਕੁਲ ਨਹੀਂ ਕਰਦਾ ਹੈਗਾ ਇਹ ਅਥਾਰਟੀ ਪੁਲਿਸ ਨਹੀਂ ਕਰਨੀ ਹੈ ਆਇਡੈਂਟੀਫਿਕੇਸ਼ਨ ਪੁਲਿਸ ਨਹੀਂ ਕਰਨੀ ਹੈ ਮੇਰੀ ਆਪ ਨੂੰ ਆਪਦੇ ਮਾਧਿਅਮ ਰਾਈ ਮੈਂ ਇਹ ਬੇਨਤੀ ਕਰਦਾ ਠੀਕ ਹੈ ਜੇ ਤੁਹਾਡੇ ਜੋ ਵੀ ਇਮੋਸ਼ਨਸ ਹੈਗੇ ਨੇ ਉਹਦੇ ਵਿੱਚ ਆ ਕੇ ਆਪਾਂ ਕੋਈ ਗਲਤ ਸਟੈਪ ਨਾ ਲੈ ਲਈਏ ਤੇ ਜੇ ਕੋਈ ਫਿਰ ਵੀ ਹੁਣ ਬਾਜ਼ ਨਹੀਂ ਆਉਂਦਾ ਹੈਗਾ ਇਹ ਜੇ ਕੰਮ ਕਰਨ ਤੋਂ ਤਾਂ ਮੈਂ ਤੁਹਾਡੇ ਮਾਧਿਅਮ ਰਹੀਂ ਇਹ ਚਤਾਵਨੀ ਦਿੰਦਾ ਕਿ ਮੈਂ ਐਫ ਆਰ ਦਰਜ ਕਰਕੇ ਅੰਦਰ ਰਹੂੰਗਾ ਨਹੀਂ ਤੁਸੀਂ ਬਾਹਰ ਜਾ ਜਾਓ ਇਹ ਜਿਹੜਾ ਕੰਮ ਜੇ ਤੁਹਾਡੇ ਵੱਲੋਂ ਦੁਬਾਰਾ ਕੀਤਾ ਗਿਆ ਤਾਂ ਫਿਰ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਦੂਜਾ ਪੱਖ ਇਹ ਵੀ ਹੈ ਕਿ ਜਿਹੜੇ ਲੋਕ ਪ੍ਰਵਾਸੀ ਨੇ ਖਾਸ ਤੌਰ ਤੇ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈ ਆ ਕੇ ਇਹ ਗੁਰਦੁਆਰਾ ਸਾਹਿਬ ਦੇ ਅੱਗੇ ਬੈਠੇ ਹੁੰਦੇ ਨੇ ਤਾਂ ਇਹ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਗਾਹੇ-ਬਗਾਏ ਹੋਏ ਨੇ ਰੀਸੈਂਟਲੀ ਖੁਸ਼ਹਾਰਪੁਰ ਦੇ ਵਿੱਚ ਹੋਇਆ ਜਿੱਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਫੀਲਿੰਗਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਹਤ ਜ਼ਰੂਰ ਹੋ ਰਹੀਆਂ ਨੇ। ਇੱਕ ਬੰਦੇ 'ਚ ਪੈਟਰੋਲਿੰਗ ਪੁਲਿਸ ਦੇ ਵੱਲੋਂ ਕੁਝ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ। ਪੈਟਰੋਲਿੰਗ ਹੈਗੀ ਆ ਸਾਡੇ ਵੱਲੋਂ ਪਰ ਚੈਕਿੰਗ ਵੀ ਕੀਤੀ ਜਾ ਰਹੀ ਸੀ ਜਦੋਂ ਇਹ ਪੱਤਰਕਾਰ ਸਾਹਿਬ ਉੱਥੇ ਸੀਗੇ। ਸਾਡੇ ਵੱਲੋਂ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਗਏ। ਇਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਆਧਾਰ ਕਾਰਡ ਲੈ ਕੇ ਆਓ ਆਪਣੇ। ਠੀਕ ਹੈ ਨਾ ਇੱਕ ਪ੍ਰੋਪਰ ਤਰੀਕਾ ਹੈਗਾ, ਇਹ ਪ੍ਰੋਸੀਜਰ ਹੈਗਾ ਵੈਰੀਫਿਕੇਸ਼ਨ ਕਰਨ ਦਾ। ਤਾਂ ਮੈਂ ਆਪਦੇ ਮਾਧਿਅਮ ਰਹੀ ਸਾਰੇ ਨੂੰ ਅਪੀਲ ਕਰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਟੈਨੈਂਟਸ ਰੱਖੇ ਹੋਏ ਨੇ, ਕਿਰਾਏਦਾਰ ਹੈਗੇ ਨੇ। ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਤੇ ਜੇ ਕੋਈ ਕਾਲੂ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਖਿਲਾਫ ਵੀ ਜਿਹੜਾ ਹੈਗਾ ਜੋ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਮੈਂ ਆਪਦੇ ਮਾਧਿਅਮ ਰਹੀ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਖੁਦ ਹੀ ਸਮਝ ਕੇ ਜਿਹੜੇ ਤੁਹਾਡੇ ਟੈਨੈਂਟਸ ਹੈਗੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਰਾਓ ਪ੍ਰੋਪਰ ਉਹਨਾਂ ਦੀ شناخت ਹੋਣੀ ਚਾਹੀਦੀ ਹੈ ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਤੇ ਦੂਜੀ ਗੱਲ ਜੋ ਤੁਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਬਾਹਰ ਆ ਕੇ ਹਾਂ ਦੋ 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 ਚੀਜ਼ਾਂ ਨੇ ਇੱਕ ਗੁਰਦੁਆਰਾ ਸਾਹਿਬ ਤੇ ਇੱਕ ਸਟੇਸ਼ਨ ਦੇ ਨੇੜੇ ਪਾਸੇ ਜਿਹੜਾ ਹੈ ਸਟੇਸ਼ਨ ਦੇ ਨੇੜੇ ਹੈ ਤੇ ਠੀਕ ਹੈ ਤਾਂ ਆਪਾਂ ਕਿਸੇ ਨੂੰ ਐਦਾ ਬਾਰ-ਬਾਰ ਪੁੱਛ ਕੇ ਤੰਗ ਪ੍ਰੇਸ਼ਾਨ ਵੀ ਨਹੀਂ ਕਰਦੇ ਹਰ ਇੱਕ ਬੰਦੇ ਦੀ ਭਾਵਨਾਵਾਂ ਹੈਗੀਆਂ ਨੇ ਸਿੱਖ ਰਿਲੀਜੀਅਨ ਨਾਲ ਜੁੜੀਆਂ ਨੇ ਚਾਹੇ ਉਹ Hindu ਹੈਗਾ ਚਾਹੇ Muslim ਜਿਹੜਾ ਮਰਜ਼ੀ ਰਿਲੀਜੀਅਨ ਦਾ ਹੈਗਾ ਆ ਤੇ ਕਈ ਬੰਦੇ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ ਠੀਕ ਹੈ ਨਾ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਤੰਗ ਪ੍ਰੇਸ਼ਾਨ ਕਰੀਏ ਇਹ ਸਟੇਸ਼ਨ ਹੈਗਾ ਇਹ ਤਾਂ ਦੇਖੋ ਕਿ ਕਹਿੰਦੇ ਇੱਥੋਂ ਕਿਸੇ ਨੇ ਟ੍ਰਾਂਸਪੋਰਟ ਟ੍ਰਾਂਸਪੋਰਟੇਸ਼ਨ ਦਾ ਜ਼ਰੀਆ ਹੈਗਾ ਆ ਠੀਕ ਹੈ ਨਾ ਇੱਥੋਂ ਤਾਂ ਬੰਦੇ ਨੇ ਆਣਾ ਜਾਣਾ ਠੀਕ ਹੈ ਨਾ ਤੇ ਇਸ ਲਈ ਮੈਂ ਆਪਨੇ ਮਾਧਿਮ ਰਹੀ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤੰਗ ਪ੍ਰੇਸ਼ਾਨ ਨਾ ਕਰੋ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਆ 올 ਟਾਈਮ ਮੈਂ ਅਵੇਲੇਬਲ ਹਾਂ ਉੱਥੇ ਵੀ ਉਰੇ ਵੀ ਮੈਂ 10 ਮਿੰਟ ਚ ਪਹੁੰਚ ਗਿਆ ਇਹ ਚਾਰ-ਚਾ ਪਹਿਲਾਂ ਆ ਗਏ ਤੇ ਅਸੀਂ ਤੁਹਾਡੇ ਨਾਲ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਸਾਨੂੰ ਬੁਲਾਓ ਅਸੀਂ ਵੈਰੀਫਾਈ ਕਰਾਂਗੇ ਕਾਈਂਡਲੀ ਆਪ ਨਾ ਵੈਰੀਫਾਈ ਕਰੋ ਜਿੱਦਾਂ ਹੁਣ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ ਜੀ ਹਾਂ ਫਿਰ ਉਹ ਪੁਲਿਸ ਨੂੰ ਆ ਕੇ ਸਾਹਮਣੀ ਪਈ ਠੀਕ ਹੈ ਨਾ ਜੇ ਕੱਲ ਨੂੰ ਕੋਈ ਜ਼ਿਆਦਾ ਆਊਟ ਆਫ ਕੰਟਰੋਲ ਕਰ ਲੂ ਗਲਤੀ ਕਿਤੇ ਨਿਕਲਣੀ ਹੈ ਤੁਹਾਡੀ ਨਹੀਂ ਨਿਕਲਣੀ